ਮੈਂ ਥੋੜਾ ਜਿਹਾ ਬਿਜ਼ੀ ਹੋ ਗਈ ਸੀ। ਇੱਧਰ ਮੰਮਾ ਪਾਣੀ ਰੱਖ ਗਏ ਸੀਗੇ, ਪਾਣੀ ਅਸੀਂ ਗਰਮ ਹੋਣ ਲਈ ਰੱਖ ਦਾਂਗੇ।
ਸੰਦੀਪ, ਕੀ ਕਹਿੰਦੇ ਆ? ਹੂੰ।
ਹਾਂਜੀ, ਇੱਧਰ ਮੰਮਾ ਨੇ ਪਾਣੀ ਥੋੜਾ ਜਿਹਾ ਜ਼ਿਆਦਾ ਰੱਖਤਾ ਸੀ, ਇਹਨੂੰ ਅਸੀਂ ਕੱਢ ਲਾਂਗੇ। ਦੋ ਜਣੇ ਵੇਖਣ ਡਏ, ਇੱਕ ਤਾਂ ਮੰਮੀ ਦਾ ਚਲਾ ਰੱਖਿਆ, ਇੱਕ
ਮੁੰਡਾ।
ਮੇਰਾ ਫੋਨ ਕਿੱਥੇ ਆ?
ਹੈਲੋ ਓਏ, ਮੁੰਡਾ ਤਾਂ ਪੁੱਛ ਲੈ।
ਹਾਂਜੀ, ਇੱਧਰ ਅਸੀਂ ਪਾਣੀ ਗਰਮ ਹੋਣ ਲਈ ਰੱਖ ਦਿੱਤਾ ਹੈ, ਤੁਸੀਂ ਵੇਖ ਸਕਦੇ ਹੋ।
ਤੂੰ ਅਮਰ ਉਧਰ ਰੱਖਿਆ ਹਾਂ ਰੱਖ।
ਤੇ ਜਿੰਨਾ ਚਿਰ ਪਾਣੀ 'ਚ ਉਬਾਲ ਨਹੀਂ ਆ ਜਾਂਦਾ, ਉਹਨਾਂ ਟਾਈਮ ਅਸੀਂ ਚੈਰੀ ਜਿਹੜੀ ਮਤਲਬ ਮਤੀਰੇ ਦੇ ਛਿਲਕੇ ਉਹਨਾਂ ਨੂੰ ਵਿੱਚ ਨਹੀਂ ਪਾਉਣਾ।
ਕੀ ਗੁਰੂ
ਹਾਂਜੀ, thank you ਮੇਰੀ ਲਾਈਵ ਤੇ ਬਣੇ ਰਹਿਣ ਲਈ। ਤੇ ਇੱਧਰ ਅਸੀਂ ਪਾਣੀ ਗਰਮ ਹੋਣ ਲਈ ਰੱਖਤਾ ਸੀ ਤੇ ਇੱਧਰ ਅਸੀਂ ਚਾਸ਼ਨੀ ਬਣਾ ਲਵਾਂਗੇ। ਚਾਸ਼ਨੀ ਅਸੀਂ ਥੋੜੀ ਜਿਹੀ ਬਣਾਉਣੀ ਆ, ਮਤਲਬ ਜਿੰਨਾ ਕੁ ਸਾਡੇ ਕੋਲੇ ਛਿਲਕੇ ਹੈਗੇ ਨੇ ਉਸ ਅਕੋਰਡਿੰਗ।
ਆ ਇੱਕ ਗਲਾਸ ਅਸੀਂ ਪਾਣੀ ਦਾ ਲੈ ਲਿਆ ਆ, ਜਿਹਨੂੰ ਅਸੀਂ ਇਹਦੇ ਵਿੱਚ ਪਾ ਦੇਵਾਂਗੇ।
ਬਾਹਰ ਪਿਆ, ਬਾਹਰ ਪਿਆ, ਬਾਹਰ ਪਿਆ। ਸੰਦੀਪ ਕੋਲੇ ਅੱਗ ਨਾ ਲਾ ਲਈ।
ਮੰਮੀ ਵਿੱਚ ਉਵੇਂ ਰਿਕਾਰਡ ਹੁੰਦਾ, ਕਿਉਂ ਭੌਂਕਦੇ ਪਏ? ਹਾਂਜੀ, ਇੱਧਰ ਅਸੀਂ ਖੰਡ ਪਾ ਦੇਵਾਂਗੇ, ਤੁਸੀਂ ਵੇਖ ਸਕਦੇ ਹੋ।
ਕਹਿੰਦੀ ਕਹਿੰਦਾ ਰਾਤ ਨੂੰ ਮਾਰ ਕੇ ਕਰੋ।
ਪੀ ਲਿਆ ਕਰੋ।
ਪੀ ਲਾਂਗੇ, ਗੋਰੇ ਹੋ ਜਾਂਗੇ ਪਤਾ।
ਪੀ ਲਿਆ ਕਰੋ।
ਉੱਥੋਂ ਲਾ ਦੇ।
ਹਾਂਜੀ, ਇੱਧਰ ਤੁਸੀਂ ਵੇਖ ਸਕਦੇ ਹੋ ਸਾਡਾ ਪਾਣੀ ਥੋੜਾ ਥੋੜਾ ਗਰਮ ਹੋ ਗਿਆ ਆ, ਇਹਦੇ ਚ ਉਬਾਲ ਵੀ ਆਉਣ ਲੱਗ ਗਿਆ ਆ।